ਕਰਦੇ ਆ ਕਿ ਕ੍ਰਿਸਚਨ ਯੁਵਾ ਮੋਰਚਾ, ਬੇਸ਼ੱਕ ਮੈਂ ਵੀ ਵੋਟ ਅੱਜ ਤੱਕ ਤੀਹ ਪੈਂਤੀ ਸਾਲ ਤੋਂ ਪਾਉਂਦਾ ਆ ਰਿਹਾ, ਲੇਕਿਨ ਇਸ ਸਾਲ ਇਸ ਇਲੈਕਸ਼ਨ ਦੇ ਵਿੱਚ ਅਸੀਂ ਆਪਣਾ ਕੰਮ ਅੱਗੇ ਨਾਲੋਂ ਚਾਰ ਗੁਣਾ ਵੱਧ ਕਰਾਂਗੇ, ਕਿਉਂਕਿ ਅੱਗੇ ਕਮਾਈ ਕਰਕੇ ਦੂਸਰੇ ਦੇ ਘਰ ਸੁੱਟ, ਹੁਣ ਜਿਹੜੀ ਕਮਾਈ ਕਰਦੀ ਆਪਣੇ ਘਰਾਂ ਚ ਆਉਂਦੀ। ਸੋ ਮੇਰੀ ਬੇਨਤੀ ਹੈ, ਇਹਨਾਂ ਲੋਕਾਂ ਦੇ ਝੂਠੇ ਵਾਅਦਿਆਂ 'ਚ ਨਹੀਂ ਆਉਣਾ, ਕਿਉਂਕਿ ਸਾਡਾ ਕ੍ਰਿਸਚਨ ਯੁਵਾ ਮੋਰਚਾ ਤਕਰੀਬਨ ਪੱਚੀ ਸਾਲ ਹੋ ਗਏ ਆ ਇਹਨਾਂ ਦੇ ਧੱਕੇ ਦੇਖਦੇ। ਅਸੀਂ ਹਰ ਰੋਜ਼ ਕੋਰਟ ਕਚਹਿਰੀਆਂ 'ਚ, ਥਾਣਿਆਂ 'ਚ ਰੋਂਦੇ ਆ, ਪਰ ਅਸੀਂ ਕਿੰਨਾ ਚਿਰ ਧਰਨੇ ਲਾ ਕੇ ਤੁਹਾਨੂੰ ਇਨਸਾਫ ਦਵਾਵਾਂਗੇ? ਅੱਜ ਸਾਨੂੰ ਮੁੱਖ ਸਮੇਂ ਦੀ ਮੁੱਖ ਮੰਗ ਆ ਕਿ ਸਾਡਾ ਇੱਕ ਲੀਡਰ ਲੋਕ ਸਭਾ 'ਚ ਜਾਣਾ ਚਾਹੀਦਾ, ਜਿਹੜਾ ਸਾਡੀ ਲੋਕ ਸਭਾ 'ਚ ਜਾ ਕੇ ਗੱਲ ਕਰ ਸਕੇ। ਸਭ ਤੋਂ ਪਹਿਲਾਂ ਸਭ ਨੂੰ ਜੈ ਮਸੀਹ ਕੀ ਔਰ ਤੁਹਾਡੇ ਸਮੁੱਚੇ ਚੈਨਲ ਦਾ ਜੀ ਆਇਆਂ ਕਹਿੰਦੇ ਹਾਂ, welcome ਕਰਦੇ ਹਾਂ ਕਿ ਜਿਨ੍ਹਾਂ ਦੀ ਬਦੌਲਤ ਅੱਜ ਸਾਡੀ ਆਵਾਜ਼ ਪੰਜਾਬ ਵਿੱਚ ਨਹੀਂ ਬਲਕਿ ਪੂਰੀ ਦੁਨੀਆ ਵਿੱਚ ਜਾਵੇਗੀ। ਸੋ ਅੱਜ ਦਾ ਸਮਾਂ ਜਿਹੜਾ ਆ, ਮੈਂ ਕਹਿੰਦਾ ਕਿ ਸਾਡੀ ਮਸੀਹ ਕੌਮ ਦੇ ਲਈ, ਐਸਸੀਬੀਸੀ ਭਾਈਚਾਰੇ ਦੇ ਲਈ ਇੱਕ ਬਹੁਤ ਵਧੀਆ ਸਮਾਂ ਆਇਆ ਕਿ ਇਸ ਚੀਜ਼ ਦੀ ਮੰਗ ਅੱਜ ਸਮਾਂ ਦੀ ਮੁੱਖ ਮੰਗ ਹੈ, ਕਿਉਂਕਿ ਅਸੀਂ ਸੱਤਰ ਪਚੱਤਰ ਸਾਲ ਤੋਂ ਦੇਖ ਰਹੇ ਹਾਂ ਸਾਡੇ ਪੰਜਾਬ ਦੇ ਵਿੱਚ ਕਿ ਸਾਡੇ ਐਸਸੀਬੀਸੀ ਭਾਈਚਾਰੇ ਨਾਲ ਕਿੱਦਾਂ ਦੀਆਂ ਪਾਰਟੀਆਂ ਕਿੱਦਾਂ ਦੇ ਵਿਤਕਰੇ ਕਰ ਰਹੀਆਂ ਨੇ, ਜਦ ਕਿ ਸਾਨੂੰ ਸਟੱਪਣੀ ਦੀ ਤਰ੍ਹਾਂ ਵਰਤਿਆ ਜਾਂਦਾ ਸੀ ਤੇ ਜਦੋਂ ਜਿੱਤ ਜਾਂਦੀਆਂ ਪਾਰਟੀਆਂ, ਸਰਕਾਰਾਂ ਹੋਂਦ 'ਚ ਆ ਜਾਂਦੀਆਂ, ਉਦੋਂ ਫਿਰ ਕਿਸੇ ਵੀ ਐਸਸੀਬੀਸੀ ਭਾਈਚਾਰੇ ਦੀ ਪੁੱਛਗਿੱਛ ਨਹੀਂ ਕੀਤੀ ਜਾਂਦੀ ਸੀ, ਜਦ ਕਿ ਸਾਡੀਆਂ ਹੱਕੀ ਮੰਗਾਂ ਉਹਨਾਂ ਨੂੰ ਵੀ ਅਣਗੌਲਿਆ ਕੀਤਾ ਗਿਆ। ਸੋ ਅਸੀਂ ਦੋ ਹਜ਼ਾਰ ਉੱਨੀ 'ਚ ਵੀ ਬੇਸ਼ੱਕ ਸਾਨੂੰ ਇੱਕ ਪਾਰਟੀ ਨੇ ਟਿਕਟ ਦਿੱਤੀ ਸੀ, ਪਰ ਪਾਰਟੀ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਸੀ ਪੀਟਰ ਚੀਦਾ ਜੀ ਨੂੰ, ਲੇਕਿਨ ਪਾਰਟੀ ਦੇ ਇੱਕ ਵਰਕਰ ਦੀ ਵੀ ਵੋਟ ਸਾਨੂੰ ਨਹੀਂ ਪਈ, ਕਿਉਂਕਿ ਸਾਨੂੰ ਨਫ਼ਰਤ ਕਰਦੇ ਨੇ, ਸਾਨੂੰ ਇਸਤੇਮਾਲ ਕਰਦੇ ਨੇ। ਪਰ ਐਤਕਾ ਸਾਨੂੰ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਚੋਣਾਂ ਦੇ ਵਿੱਚ ਜੋ ਅਸੀਂ ਮਨ ਬਣਾਇਆ ਸੀਗਾ ਕਿ ਪਿਛਲੇ ਦਿਨੀ ਅਸੀਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਪਰ ਸਾਨੂੰ ਮੈਨੂੰ ਕੋਈ ਮੈਸੇਜ ਲੱਗਿਆ ਕਿ ਅਜੇ ਬੰਦਾ ਨਾ ਅਨਾਉਂਸ ਕਰਿਓ, ਆਪਾਂ ਰਲ ਕੇ ਇੱਕ ਬੰਦਾ ਮੈਦਾਨ 'ਚ ਉਤਾਰਾਂਗੇ ਜਿਸ ਨੂੰ ਸਮੁੱਚੀ ਮਸੀਹ ਭਾਈਚਾਰਾ ਤੇ ਐਸਸੀਬੀਸੀ ਭਾਈਚਾਰਾ ਸਪੋਰਟ ਕਰੇਗਾ ਔਰ ਅਸੀਂ ਵੱਡੀ ਕਾਮਯਾਬੀ ਨਾਲ ਉਹਨਾਂ ਨੂੰ ਜਿੱਤ ਪ੍ਰਾਪਤ ਕਰਾਵਾਂਗੇ। ਸੋ ਅਸੀਂ ਵੇਟ ਕੀਤੀ, ਅੱਜ ਸਾਡੇ ਕੋਲ ਲੋਕ ਸਭਾ ਗੁਰਦਾਸਪੁਰ ਹਲਕੇ ਤੋਂ ਸਾਡੇ ਸੈਮੂਅਲ ਸੋਨੀ ਜੀ, ਬੜੇ ਪੜ੍ਹੇ ਲਿਖੇ ਸੂਝਵਾਨ ਇਨਸਾਨ ਮਿਲੇ ਨੇ। ਬੇਸ਼ੱਕ ਤੁਸੀਂ ਗੱਲ ਕੀਤੀ ਸਾਡੇ ਸੰਘਰਸ਼ ਦੀ, ਅਸੀਂ ਦੋ ਹਜ਼ਾਰ ਸੌਰੀ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਜਦੋਂ ਉੜੀਸਾ ਦੇ ਵਿੱਚ ਪਾਦਰੀ ਸਾਹਿਬ ਤੇ ਉਹਨਾਂ ਦੇ ਬੱਚਿਆਂ ਦਾ ਜਿਉਂਦਿਆਂ ਨੂੰ ਸਾੜਿਆ ਗਿਆ ਸੀ, ਕ੍ਰਿਸਚਨ ਯੁਵਾ ਮੋਰਚਾ ਉਦੋਂ ਤੋਂ ਸੰਘਰਸ਼ ਕਰਦਾ ਆ ਰਿਹਾ ਆਪਣੀਆਂ ਕਮਿਊਨਿਟੀਆਂ ਦੇ ਲਈ। ਅੱਜ ਕਮਿਊਨਿਟੀ ਵੱਲੋਂ ਪੂਰਾ ਸਹਿਯੋਗ ਆ ਸਾਡੇ ਸੈਮੂਅਲ ਸੋਨੀ ਜੀ, ਜੋ ਸਾਡੇ ਉਮੀਦਵਾਰ ਨੇ, ਔਰ ਕ੍ਰਿਸਚਨ ਯੁਵਾ ਮੋਰਚਾ ਵੱਲੋਂ ਇੱਕ ਵੱਡਾ ਇਕੱਠ ਕਰਕੇ ਅਸੀਂ ਵੈਸੇ ਤੇ ਅੱਜ ਵੀ ਸਮਰਥਨ ਹੀ ਆ, ਜਦੋਂ ਅਸੀਂ ਨਾਲ ਆ ਕੇ ਬੈਠ ਗਏ ਆ ਤੇ ਸਮਰਥਨ ਹੀ ਆ, ਪਰ ਕ੍ਰਿਸਚਨ ਯੁਵਾ ਮੋਰਚਾ ਦੀ ਸਮੁੱਚੀ ਟੀਮ ਇਕੱਠੀ ਹੋ ਕੇ ਇਹਨਾਂ ਦਾ ਸਵਾਗਤ ਕਰੇਗੀ। ਅਸੀਂ ਕ੍ਰਿਸਚਨ ਯੁਵਾ ਮੋਰਚਾ ਦਿਨ ਰਾਤ ਜਿਸ ਤਰ੍ਹਾਂ ਕਿ ਇਹਨਾਂ ਲੀਡਰਾਂ ਦੇ ਨਾਲ ਅਸੀਂ ਇਹਨਾਂ ਦੇ ਲਈ ਕੰਮ ਕਰਦੇ ਸੀ, ਅਸੀਂ ਉਹਦੇ ਨਾਲ ਵੱਧ ਕੇ ਆਪਣੇ ਭੈਣ ਭਰਾਵਾਂ ਲਈ ਕੰਮ ਕਰਾਂਗੇ।